ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਠੰਡ ਹੋ ਗਈ, ਮੁੜ ਮੁੜ ਕੇ ਠੰਡ ਹੋਈ ਜਾਂਦੀ ਆ। ਭੁਰਕ ਭੁਰਕ ਜੀ ਆ ਗਈ ਮੀਂਹ ਦੀ, ਬਹੁਤ ਜ਼ਿਆਦਾ ਠੰਡੀ ਹਵਾ ਚੱਲ ਰਹੀ ਹੈ। ਇੰਨੀ ਠੰਡੀ ਹਵਾ ਚੱਲ ਰਹੀ ਹੈ, ਸ਼ਾਲ ਲੈਣਾ ਪੈਣਾ। ਸਤਵੰਤ ਵੀਰਾ ਆ ਗਿਆ ਟਰੱਕ ਲੈ ਕੇ। ਇਹ ਉਹਦੀ ਗੱਡੀ ਹੈ, ਟਰੱਕ ਹੈ। ਅੱਜ ਘੁੰਮਣ ਵੀ ਗਏ ਸੀਗੇ ਉਧਰ, ਕਿਹੜਾ ਸੀਗਾ ਗੁੰਨੂ ਉਹ? ਮੈਂ ਤਾਂ ਇੱਧਰਲੇ ਨਾਂ ਵੀ ਨਹੀਂ ਜੀ ਮੈਨੂੰ ਯਾਦ ਰਹਿੰਦੇ ਹੈਗੇ। ਉਹ ਪ੍ਰੀ ਫ੍ਰੀ ਮਾਊਂਟ ਫ੍ਰੀ ਮਾਊਂਟ ਜੀ ਨਹੀਂ, ਉਹਦੇ ਕੋਲ ਸੈਕਰਾਮੈਂਟੋ, ਸੈਕਰਾਮੈਂਟੋ ਗਏ ਸੀ ਜੀ ਅਸੀਂ।
ਹਾਂ ਹਾਂ।
ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਬੜਾ ਵਧੀਆ ਲੱਗਿਆ। ਸਤਵੰਤ ਨਾਲ ਗਏ ਸੀ ਅਸੀਂ। ਤੇ ਬਸ ਜਿਵੇਂ ਲੌਂਗ ਡਰਾਈਵ ਹੋ ਗਈ ਹੈ ਨਾ, ਉੱਥੇ ਖਾਣਾ ਪੀਣਾ ਹੋ ਗਿਆ ਬਾਹਰ ਹੋਟਲ ਦਾ, ਤੇ ਬਸ ਬੈਠੇ ਬੈਠੇ ਵੀਕਐਂਡ ਤੇ ਸਲਾਹ ਜੀ ਬਣ ਗਈ, ਫ੍ਰੀ ਸੀਗੇ ਫੈਮਿਲੀ ਇਹ ਸਾਰੀ ਫ੍ਰੀ ਸੀਗੀ। ਤੇ ਫੇਰ ਸਮਾਂ ਦੀਪ ਤੇ ਵੀਰ ਜੀ ਗਏ ਨਹੀਂ ਸੀਗੇ, ਬੇਟੀ ਨੇ ਆਉਣਾ ਸੀ ਇਹਨਾਂ ਦੀ ਨੇ, ਤੇ ਉਹ ਕਹਿੰਦੇ ਵੀ ਚਲੋ ਤੁਸੀਂ ਜਾ ਆਓ। ਫਿਰ ਮੈਂ ਤੇ ਗੁੰਨੂ ਇਹ ਗਈਆਂ ਸੀ, ਤੇ ਉਹ ਬਹੁਤ ਵਧੀਆ ਵਿਊ ਹੈ ਜੀ ਮਾਊਂਟੇਨ ਦਾ, ਮਤਲਬ ਕਿ ਥੋੜ੍ਹਾ ਟੱਚ ਜਿਵੇਂ ਸਮੁੰਦਰ ਦਾ ਲਾ ਲਓ ਜੀ, ਜਿਵੇਂ ਲੇਕ ਜੇ ਹੁੰਦੇ ਨੇ ਇਸ ਤਰ੍ਹਾਂ ਨਾਲ ਨਾਲ ਪਹਾੜ ਜੇ ਚੱਲੀ ਜਾਂਦੇ ਨੇ, ਨਾਲ ਨਾਲ ਲੇਕ ਜੀ ਚੱਲੀ ਜਾਂਦੀ ਹੈ, ਤੇ ਨਾਲ ਨਾਲ ਮਤਲਬ ਕਿ ਜਿਹੜੇ ਪਿੰਡ ਨੇ ਉੱਥੇ ਸਾਈਡ ਬਾਏ ਮਤਲਬ ਕਿ ਵੀ ਜਿਵੇਂ ਖੇਤੀਬਾੜੀ ਕਰਦੇ ਨੇ ਲੋਕ ਹੈ ਨਾ, ਉਹ ਉਹਨਾਂ ਦੇ ਜਿਹੜੇ ਛੋਟੇ ਛੋਟੇ ਪਿੰਡ ਨੇ, ਛੋਟੇ ਛੋਟੇ ਸੋਹਣੇ ਸੋਹਣੇ ਘਰ, ਤੇ ਮੱਝਾਂ, ਗਾਵਾਂ, ਬੱਕਰੀਆਂ, ਭੇਡਾਂ ਸਾਰਾ ਕੁਛ ਰੱਖਿਆ ਹੋਇਆ। ਉਹ ਵੀ ਹੈ ਨਾ ਉਸ ਰੋਡ 'ਤੇ ਹੀ ਸਾਰਾ ਕੁਛ ਜਿਹੜੀ ਅਸੀਂ ਰੋਡ 'ਤੇ ਹੀ ਸੀਨ ਕੀਤਾ, ਵੈਸੇ ਉੱਤਰ ਕੇ ਤਾਂ ਨਹੀਂ ਗਏ ਹੈਗੇ। ਤੇ ਆਹ ਹੁਣ ਤੁਸੀਂ ਆ ਮਤਲਬ ਕਿ ਵੀ ਵਿਊ ਲੈ ਲਓ ਇਹਦਾ ਮੌਸਮ ਦਾ, ਬਹੁਤ ਸੋਹਣਾ। ਫਿਰ ਤੁਹਾਨੂੰ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿਵੇਂ ਤੁਹਾਨੂੰ ਦੱਸਿਆ ਸੀ ਜੀ ਜਿਵੇਂ ਤੁਹਾਨੂੰ ਦੱਸਿਆ ਸੀ ਜੀ ਆਪਣਾ ਲਾਇਸੈਂਸ ਤਾਂ ਬਣ ਗਿਆ ਹਨਾ, ਗੱਡੀ ਲੈਣੀ ਹੈ। ਜਦੋਂ ਫਿਰ ਬੰਦਾ ਗੱਡੀ ਲੈ ਲੈਂਦਾ ਜੀ ਹਨਾ, ਤੇ ਫਿਰ ਕਿਧਰੇ ਮਰਜ਼ੀ ਫਿਰੀ ਜਾਓ, ਫਿਰ ਸਾਰੇ ਵਿਊ ਜੇ ਦਿਖਾਏ ਜਾਂਦੇ ਨੇ ਹਨਾ। ਫਿਰ ਪਹਿਲਾਂ ਜਾਣੀ ਹੈਲਪ ਜੀ ਹੋਈ ਲੈਣੀ ਪੈਂਦੀ ਹੈ ਜੇ ਕਿਤੇ ਜਾਣਾ ਪੈਂਦਾ ਵੀ। ਇੱਧਰ ਟਾਈਮ ਕਿਸੇ ਕੋਲ ਨਹੀਂ ਹੁੰਦਾ, ਹਰੇਕ ਕੋਈ ਬਿਜ਼ੀ ਹੈ, ਲਾਈਫ ਹੀ ਬਹੁਤ ਬਿਜ਼ੀ ਹੈ, ਬਹੁਤ ਫਾਸਟ ਹੈ, ਤਾਂ ਕਰਕੇ ਬਸ ਫਿਰ ਨਹੀਂ ਤਾਂ ਵਾਧੂ ਵੀਡੀਓ ਬਣਾਇਆ ਕਰੀਏ ਜੇ ਘੁੰਮਿਆ ਫਿਰਿਆ ਕਰੀਏ। ਐਡਾ ਘੁੰਮੀ ਫਿਰੀਦਾ ਹੀ ਨਹੀਂ, ਜਿੰਨਾ ਕੁ ਚਲੋ ਕਿਧਰੇ ਜਾਈਦਾ ਉਨੀ ਕੁ ਬਣਾ ਲਈਦੀ ਹੈ ਇਹ। ਪਰ ਜਿਹੜੀ ਜਣੀ ਲੌਂਗ ਤੇ ਆਪਾਂ ਲੌਂਗ ਰੂਟ ਲਾ ਲਓ, ਲੌਂਗ ਜਿਵੇਂ ਕਹਿ ਦਿੰਦੇ ਨੇ ਲੌਂਗ ਡਰਾਈਵ ਕਹਿ ਦੋ ਹਨਾ, ਤੇ ਇਸ ਤਰ੍ਹਾਂ ਜੀ ਲਾ ਲਓ ਵੀ ਗਏ, ਤੇ ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਡਰਾਈਵ।
ਉਹ ਨਾ ਜੀ ਉਹ ਨੇ ਮਤਲਬ ਕਿ ਅਲੱਗ-ਅਲੱਗ ਫੋਨਾਂ 'ਚ ਹੈ ਉਹ ਸਾਰੀ ਵੀਡੀਓ, ਅਲੱਗ-ਅਲੱਗ ਫੋਨਾਂ 'ਚ ਹੋਣ ਕਰਕੇ ਗੁੰਨੂ ਦੇ 'ਚ ਵੀ ਹੈ, ਸਤਵੰਤ ਦੇ 'ਚ ਵੀ ਹੈ, ਮੇਰੇ 'ਚ ਵੀ ਹੈ। ਉਹ ਫਿਰ ਕਲਿੱਪ ਜੇ ਇਕੱਠੇ ਕਰਨੇ ਪੈਣਗੇ, ਫਿਰ ਉਹ ਐਡਿਟ ਹੋਊਗੀ, ਫਿਰ ਪਾਈ ਜਾਊਗੀ, ਤੇ ਉਹ ਫਿਰ ਮੈਂ ਬਾਅਦ 'ਚ ਪਾਊਂਗੀ। ਵੈਸੇ ਜਣੀ ਉਹ ਅਸੀਂ ਉੱਥੇ ਜਾ ਕੇ ਆਏ ਆ, ਪਾਊਂਗੀ ਮੈਂ ਉਹ, ਬਹੁਤ ਵਧੀਆ ਲੱਗੀ ਮੈਨੂੰ, ਵਧੀਆ ਲੱਗਦਾ ਸੀ। ਤੇ ਅੱਗੇ ਇੱਥੇ ਬੱਚੇ ਖੇਡਦੇ ਹੁੰਦੇ ਨੇ ਜੀ ਸ਼ਾਮ ਦੇ ਟਾਈਮ। ਅੱਜ ਠੰਡੀ ਹਵਾ ਚੱਲ ਰਹੀ ਹੈ, ਵਿੱਚ ਕਣੀਆਂ ਜੀਆਂ ਵੀ ਆ ਰਹੀ ਹੈ ਕੋਈ ਕੋਈ, ਤਾਂ ਕਰਕੇ ਫਿਰ ਬੱਚਿਆਂ ਨੂੰ ਜਿਵੇਂ ਜ਼ੁਕਾਮ ਵਗੈਰਾ ਲੱਗ ਜਾਂਦਾ ਹੈ ਨਾ। ਉਹ ਆ ਗਿਆ, ਇੱਕ ਬੱਚਾ ਆ ਗਿਆ। ਇਹ ਜਿਹੜੇ ਵਾਲ ਛੋਟੇ ਹੁੰਦੇ ਨੇ ਇਹ ਅੰਦਰ ਟਿਕਦੇ ਵੀ ਨਹੀਂ ਹੈਗੇ, ਪਰ ਫਿਰ ਵੀ ਮਤਲਬ ਕਿ ਵਧੀਆ ਠੀਕ ਹੈ, ਬੱਚੇ ਰਹਿ ਵੀ ਜਾਂਦੇ ਨੇ, ਇਹੋ ਜਿਹੀ ਗੱਲ ਵੀ ਨਹੀਂ ਹੈਗੀ ਵੀ ਟਿਕਦੇ ਨਹੀਂ। ਅੱਗੇ ਤਾਂ ਜੀ ਇੱਥੇ ਵਾਧੂ ਰੌਣਕ ਲੱਗੀ ਹੁੰਦੀ ਹੈ ਜਦੋਂ ਮੌਸਮ ਓਕੇ ਹੁੰਦਾ। ਅੱਜ ਮੌਸਮ ਤੁਹਾਨੂੰ ਜਿਵੇਂ ਦਿਖਾ ਰਹੇ ਹਾਂ ਬਹੁਤ ਠੰਡਾ ਹੈ, ਮੈਨੂੰ ਤਾਂ ਆਪ ਠੰਡ ਲੱਗ ਰਹੀ ਹੈ। ਅੰਦਰ ਜਾ ਕੇ ਵੜਦੇ ਹਾਂ ਕੰਬਲ ਕੁੰਬਲ 'ਚ, ਅੰਦਰ ਨਿੱਘ ਜਿਹੀ ਆ ਜਾਊਗੀ, ਅੰਦਰ ਤਾਂ ਨਿੱਘ ਹੁੰਦੀ ਹੈ। ਤੇ ਥੋੜ੍ਹੀ ਜਿਹੀ ਵਾਕ ਜੀ ਕਰਕੇ ਆਪਾਂ ਚੱਲਦੇ ਹਾਂ ਜੀ ਅੰਦਰ। ਆਹ ਹੈ ਨਾ ਜੀ ਜਿਹੜੇ ਇਹ ਫੁਹਾਰੇ ਨੇ, ਤੇ ਇੱਕ ਉਹ ਸੀਗਾ ਬਲੈਕ ਜਿਹਾ, ਇਹ ਨਾ ਜਦੋਂ ਇਹਨਾਂ ਦੀ ਸਵਿਚ ਔਨ ਕਰੋ, ਆਹ ਸੀਗਾ ਇੱਧਰ ਆਹ, ਜਦੋਂ ਇਹਨਾਂ ਦੀ ਸਵਿਚ ਔਨ ਕਰੋ ਇਹ ਬਾਹਰ ਨਿਕਲੇ ਆਉਂਦੇ ਨੇ, ਬਾਹਰ ਨਿਕਲ ਕੇ ਇੱਥੇ ਸਾਰੇ ਪਾਣੀ ਦੇ ਪਾਣੀ ਦੇ ਦਿੰਦੇ ਨੇ, ਫਿਰ ਵਿੱਚ ਵੜ ਜਾਂਦੇ ਨੇ ਧਰਤੀ ਦੇ। ਇਹ ਜਦੋਂ ਨਾ ਉਹਨੂੰ ਲੋਡ ਹੁੰਦਾ ਹੈ ਇਹ ਆਹ ਆਜਾ ਔਨ ਕਰਿਆ ਨਾ। ਮੈਂ ਕਿਹਾ ਵੀ ਜਦੋਂ ਜਦੋਂ ਟਰੱਕ ਲੋਡ ਹੁੰਦੇ ਨੇ ਜੀ ਹਨਾ, ਇੱਥੇ ਐਂ ਟੁੱਟੇ ਜਿਹੇ ਲੱਗਦੇ ਨੇ ਫਿਰ, ਕਿਉਂਕਿ ਇੱਥੇ ਲੋਡ ਹੋ ਰਿਹਾ, ਜਿਹੜੀ ਪਿਛਲੀ ਬਾਡੀ ਹੈ ਸਾਰੀ ਬੜੀ ਸਾਰੀ ਇਹਦੇ ਨਾਲ ਜੁੜੀ ਹੋਈ ਹੁੰਦੀ ਹੈ, ਉਹ ਲੋਡ ਹੋ ਰਹੀ ਹੁੰਦੀ ਉਹਦੇ ਵਿੱਚ ਸਮਾਨ। ਜਦੋਂ ਸਮਾਨ ਲੋਡ ਹੋ ਜਾਂਦਾ ਇੱਕ ਅੱਧੇ ਦਿਨ ਦੇ ਵਿੱਚ, ਡੇਢ ਕੁ ਦਿਨ ਲੱਗ ਜਾਂਦਾ, ਫਿਰ ਇਹਦੇ ਨਾਲ ਉਹ ਜੋੜ ਦਿੰਦੇ ਨੇ ਤੇ ਫਿਰ ਅਗਲੇ ਲੈ ਕੇ ਚਲੇ ਜਾਂਦੇ ਨੇ। ਮੰਨ ਲਾ ਲਓ ਵੀ ਹਫ਼ਤਾ ਦਸ ਦਿਨ ਦੀ ਇਹ ਹੋ ਜਾਂਦੀ ਹੈ, ਜਿਵੇਂ ਇੱਧਰੋਂ ਜੇ ਯੂ ਐਸ ਏ ਤੋਂ ਕੈਨੇਡਾ ਜਾਂਦੇ ਨੇ ਜਾਂ ਨਿਊਯਾਰਕ ਜਾਂਦੇ ਨੇ, ਇਸ ਤਰ੍ਹਾਂ ਲੰਘ ਜਾਂਦਾ ਟਾਈਮ।
ਬਸ ਕਣੀਆਂ ਆ ਗਈਆਂ ਗੱਡੀ ਤੇ, ਪਤਾ ਲੱਗ ਰਿਹਾ ਵੀ ਕਣੀਆਂ ਪੈ ਰਹੀਆਂ ਨੇ। ਹਲੇ ਇੱਥੇ ਫਰਸ਼ ਤੇ ਤਾਂ ਪਤਾ ਨਹੀਂ ਲੱਗਦਾ। ਇਹ ਨਾ ਜਿਹੜੀ ਧਰਤੀ ਹੈ, ਇੰਨੀ ਰਫ ਰਫ ਜੀ ਹੈ, ਸੁੱਕੀ ਸੁੱਕੀ ਜੀ, ਤੇ ਤਾਂ ਕਰਕੇ ਉਹ ਨਹੀਂ ਹੁੰਦਾ ਹੈਗਾ, ਅ ਮਤਲਬ ਕਿ ਵੀ ਪਾਣੀ ਖੜਦਾ ਹੀ ਨਹੀਂ, ਕਿ ਇਹਨਾਂ ਨੇ ਹਰ ਇੱਕ ਜਗ੍ਹਾ ਰੋਡ ਬਣਾਈ ਹੋਈ ਹੈ ਵੀ ਮਾੜਾ ਜਿਹਾ ਪਾਣੀ ਵੀ ਨਾ ਖੜੇ। ਦੇਖੀ ਇੱਧਰੋਂ ਕਿੰਨਾ ਬੱਦਲ ਆ ਗਿਆ, ਵਿੱਚ ਕਾਲੇ ਜਿਹੇ ਦਰਖਤ ਹਨ। ਆਪਣੇ ਤਾਂ ਨਹੀਂ ਉਧਰ ਕਾਲੇ ਰੰਗ ਦੇ ਦਰਖਤ ਹੈਗੇ, ਡਾਰਕ ਪਰਪਲ ਹੈ। ਤੇ ਉਧਰੋਂ ਦੇਖੋ ਲਾਈਟ ਪਰਪਲ ਜੀ ਹੈ ਨਾ, ਉਹ ਸਾਰਾ ਫੁੱਲਾਂ ਨਾਲ ਭਰਿਆ ਹੋਇਆ, ਲਾਈਟ ਪਰਪਲ ਲਾਈਟ ਫੁੱਲਾਂ ਨਾਲ। ਇੱਥੇ ਇੱਕ ਵਾਈਟ ਵੀ ਆਉਂਦੇ ਨੇ ਤੇ ਔਰੇਂਜ ਔਰੇਂਜ ਜੇ ਵੀ, ਉਹ ਬੜੇ ਸੋਹਣੇ ਲੱਗਦੇ ਨੇ। ਉਹ ਪੱਤੇ ਹੀ ਨਹੀਂ ਹੁੰਦੇ ਜੀ, ਇਕੱਲੇ ਫੁੱਲ ਜਿਹੇ ਹੀ ਹੁੰਦੇ ਨੇ, ਬਾਹਲੇ ਸੋਹਣੇ ਲੱਗਦੇ ਨੇ। ਤੇ ਫੁੱਲ ਤਕਰੀਬਨ ਬਹੁਤ ਜ਼ਿਆਦਾ ਸਾਰਿਆਂ ਨੇ ਆਪੋ ਆਪਣੇ ਘਰਾਂ ਅੱਗੇ ਲਾਏ ਹੋਏ ਨੇ ਬਹੁਤ ਜ਼ਿਆਦਾ। ਅੱਗੇ ਨੂੰ ਜਦ ਗੁੰਨੂ ਜਾਂਦੇ ਹਾਂ ਆਪਾਂ, ਉੱਥੇ ਤਾਂ ਬਾਹਲੇ ਹੀ ਨੇ। ਦਿਖਾ ਕੇ ਲੈ ਕੇ ਆਈਏ ਗੇੜਾ ਕੱਢ ਕੇ।
ਚਲੋ।
ਵੈਸੇ ਤਾਂ ਜੀ ਕਣੀਆਂ ਆ ਰਹੀਆਂ ਨੇ, ਪਰ ਫਿਰ ਵੀ ਉਹ ਇੰਨੇ ਸੋਹਣੇ ਫੁੱਲ ਨੇ। ਜਦੋਂ ਸਵੇਰੇ ਆਈਂਦਾ ਇੱਧਰੋਂ ਹਨਾ ਗੁਰਦੁਆਰੇ ਤੋਂ, ਇੱਧਰ ਗੁਰਦੁਆਰਾ ਸਾਹਿਬ ਨੇ, ਤੇ ਉਹ ਜਿੱਥੇ ਰੈੱਡ ਗੱਡੀਆਂ ਨਹੀਂ ਖੜੀਆਂ ਹੈਗੀਆਂ, ਉੱਥੇ ਨੇ ਬੜੇ ਬੜੇ ਗੁਲਾਬ ਦੇ, ਲਾਲ, ਪੀਲੇ, ਚਿੱਟੇ, ਪਿੰਕ ਜੇ, ਇੰਨੀ ਤਰ੍ਹਾਂ ਦੇ ਨੇ, ਇੰਨੇ ਸੋਹਣੇ ਲੱਗਦੇ ਨੇ। ਹੁਣ ਉੱਥੇ ਨੀ ਜਾਂਦੇ ਜੀ, ਕਣੀਆਂ ਨੇ ਨਾ ਜਿਹੜੀਆਂ ਵੱਧ ਗਈਆਂ, ਇਹ ਬਿਮਾਰ ਹੋ ਜਾਣਗੇ। ਠੀਕ ਹੈ ਜੀ, ਮਹਾਰਾਜ ਸਭ ਦਾ ਭਲਾ ਕਰਨ। ਤੁਹਾਨੂੰ ਇੱਥੇ ਦਾ ਦਿਖਾਤਾ, ਸਾਰਾ ਵਿਊ ਦੇਤਾ। ਫਿਰ ਅਗਲੀ ਵੀਡੀਓ 'ਚ ਤੁਹਾਨੂੰ ਲੌਂਗ ਡਰਾਈਵ ਤੇ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਉਹ ਦਿਖਾਉਣੀ ਆ ਯੂ ਐਸ ਏ ਦੇ ਹਾਲਾਤ। ਜਾਣੀ ਇੱਥੇ ਦੇਖੋ, ਦਿਸਦਾ ਹੋਣਾ, ਬਹੁਤ ਕਾਲਾ ਪਾਣੀ ਹੈ, ਬਿਲਕੁਲ ਕਾਲਾ ਪਾਣੀ ਹੈ ਜਿਹੜਾ ਆ ਰਿਹਾ। ਤੇ ਇਸ ਤਰ੍ਹਾਂ ਇਹ ਆਪਣੇ ਹੀ ਨਹੀਂ ਹੈਗਾ ਜੀ ਵੀ ਕਾਲੇ ਕੂਲੇ ਪਾਣੀ ਆਉਂਦੇ ਨੇ ਜਾਂ ਮਤਲਬ ਕਿ ਆਹ ਸੀਵਰੇਜ ਖਰਾਬ ਹੋ ਜਾਂਦੀਆਂ ਨੇ। ਇਹ ਦੇਖੋ ਕਿੰਨਾ ਜ਼ਿਆਦਾ ਕਾਲਾ ਪਾਣੀ ਆ ਰਿਹਾ, ਤੁਹਾਡੇ ਸਾਹਮਣੇ ਹੈ। ਚਿੱਟਾ ਟੱਬ ਹੈ, ਇਹਨੇ ਚਿੱਟੇ ਟੱਬ ਨੂੰ ਕਾਲਾ ਕਰ ਦੇਣਾ। ਓ ਹੋ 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 ਹੋ, ਅੱਜ ਪੂਰੇ ਦਿਨ ਦਾ ਇਸ ਤਰ੍ਹਾਂ ਕਰ ਰਿਹਾ ਪਾਣੀ। ਤੇ ਜਿਹੜੀ ਵੀ ਟੂਟੀ ਖੋਲਦੇ ਆ, ਉਹਦੇ ਵਿੱਚੋਂ ਕਾਲਾ ਪਾਣੀ ਆ ਰਿਹਾ। ਮੈਂ ਤੁਹਾਨੂੰ ਇੱਕ ਹੋਰ ਟੂਟੀ ਵੀ ਖੋਲ ਕੇ ਦਿਖਾਉਣੀ ਆ। ਪਹਿਲਾਂ ਜਦੋਂ ਭਾਂਡਿਆਂ ਵਾਲੀ ਖੋਲੀ, ਮੈਂ ਕਿਹਾ ਹੈ ਕੁੱਕਰ ਕਾਲੇ ਪਾਣੀ ਦਾ ਭਰ ਗਿਆ, ਇਹ ਕੀ ਗੱਲ ਹੋ ਗਈ? ਇਹ ਹੁਣ ਜਿਹੜੀ ਟੂਟੀ ਖੋਲੋ, ਉਹਦੇ 'ਚ ਹੀ ਕਾਲਾ ਪਾਣੀ ਆ ਰਿਹਾ। ਤੇ ਤਾਂ ਹੀ ਜੀ ਇੱਧਰ ਜਿਹੜਾ ਪਾਣੀ ਹੈ ਪੀਣ ਵਾਲਾ, ਉਹ ਬਿਲਕੁਲ ਵੀ ਯੂਜ਼ ਨਹੀਂ ਕਰਦੇ। ਇਹ ਪਾਣੀ ਕਦੇ ਵੀ ਇਸ ਤਰ੍ਹਾਂ ਹੋ ਸਕਦਾ, ਆ ਸਕਦਾ। ਤੇ ਆਪਣੀ ਸਿਹਤ ਦਾ ਆਪ ਖਿਆਲ ਰੱਖਣ ਵਾਸਤੇ ਫਿਰ ਦੂਜਾ ਪਾਣੀ ਹੀ ਪੀਣਾ ਜਾਣੀ ਵਧੀਆ ਤੇ ਉਹੀ ਪੀਣਾ ਚਾਹੀਦਾ।
ਠੀਕ ਹੈ ਜੀ, ਇਹ ਹੁਣ ਆਪਾਂ ਲੰਘਾ ਦਿੰਨੇ ਆ ਪਾਣੀ। ਇਹਨੂੰ ਸਟੋਰ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਇਹ ਫਿਰ ਆਪਾਂ ਨੂੰ ਟੱਬ ਹੈ ਜਿਹੜਾ ਸਾਫ਼ ਕਰਨਾ ਪੈਣਾ। ਇਹਨੂੰ ਐਂ ਵਿੱਚ ਨੂੰ ਕਰ ਦੋ ਤੇ ਪਾਣੀ ਸਾਰਾ ਚਲਿਆ ਗਿਆ। ਤੇ ਆਪਾਂ ਹੋਰ ਵੀ ਦੇਖਦੇ ਹਾਂ ਜੀ ਟਰਾਈ ਕਰਕੇ ਦੂਜੀ ਸਾਈਡ। ਇਹ ਦੇਖੋ ਜੀ, ਜਿਹੜਾ ਬਾਲਟੀ 'ਚ ਪਾਣੀ ਆ ਰਿਹਾ, ਕਿੰਨਾ ਕਾਲਾ ਆ ਰਿਹਾ। ਇਹ ਦੇਖੋ, ਉਹਦਾ ਉਹ ਵੀ ਨਹੀਂ ਦਿਸ ਰਹੀ, ਬਾਲਟੀ ਚਿੱਟੀ ਹੈ, ਟੱਬ ਚਿੱਟਾ ਹੈ, ਉਹਦੀ ਸ਼ਕਲ ਵੀ ਨਹੀਂ ਦਿਸ ਰਹੀ। ਇੱਧਰ ਯੂ ਐਸ ਏ 'ਚ ਵੀ ਇਹ ਸਾਰਾ ਕੁਝ ਚੱਲਦਾ ਰਹਿੰਦਾ ਹੈ ਜੀ, ਹੁੰਦਾ ਰਹਿੰਦਾ ਹੈ। ਦੇਖੋ ਕਿੰਨਾ ਗੰਦਾ ਪਾਣੀ ਹੈ। ਕਦੇ ਵੀ ਇਹਨੂੰ ਪੀਣ ਦਾ ਰਿਸਕ ਨਾ ਲਓ ਪਾਣੀ ਨੂੰ, ਕਿਉਂਕਿ ਇਹ ਅੰਦਰ ਖਰਾਬ ਕਰ ਦਿੰਦਾ, ਨਸਾਂ ਬਲੌਕ ਕਰ ਦਿੰਦਾ। ਇਸ ਕਰਕੇ ਜਿਹੜਾ ਪਾਣੀ ਹੈ ਇੱਥੇ ਪੀਣ ਵਾਸਤੇ ਦੂਜਾ ਮਿਲਦਾ, ਉਹੀ ਪੀਣਾ ਚਾਹੀਦਾ ਬੋਟਲਾਂ ਵਾਲਾ, ਚਾਹੇ ਇਹਨਾਂ ਤੋਂ ਭਰਵਾ ਲਿਆਓ, ਕੇਨ ਭਰ ਦਿੰਦੇ ਨੇ। ਤੇ ਹੁਣ ਆਪਾਂ ਪਤਾ ਨਹੀਂ ਇਹ ਕਿੰਨੇ ਟਾਈਮ ਤੱਕ ਪਾਣੀ ਠੀਕ ਹੁੰਦਾ, ਉਹ ਫਿਰ ਦੇਖਦੇ ਹਾਂ। ਪਾਣੀ ਨਹੀਂ ਲਗਾਤਾਰ ਚਲਾਈ ਜਾਵਾਂਗੇ। ਇਹ ਬਾਲਟੀ 'ਚ ਤਾਂ ਤਾਂ ਪਾਇਆ ਸੀਗਾ ਜੀ, ਜਦੋਂ ਆਪਾਂ ਲਗਾਤਾਰ ਨੀਚੇ ਟੂਟੀ ਤੋਂ ਸਿੱਟਦੇ ਹਾਂ ਇੰਨਾ ਪਤਾ ਨਹੀਂ ਲੱਗਦਾ। ਹੁਣ ਬਾਲਟੀ ਵਿੱਚ ਪਾਇਆ ਫਿਰ ਪਤਾ ਲੱਗਿਆ। ਜਿੱਧਰ ਭਾਂਡੇ ਮੈਂ ਸਾਫ਼ ਕਰ ਰਹੀ ਸੀਗੀ, ਉਧਰ ਭਾਂਡਿਆਂ ਦੇ ਵਿੱਚ ਮੈਨੂੰ ਕਾਲਾ ਕਾਲਾ ਲੱਗੇ। ਮੈਂ ਚੰਗੀ ਤਰ੍ਹਾਂ ਭਾਂਡਾ ਸਾਫ਼ ਕਰਾਂ ਵੀ ਮੈਂ ਤਾਂ ਚੰਗੀ ਤਰ੍ਹਾਂ ਕਰ ਰਹੀ ਹਾਂ, ਕਾਲਾ ਕਾਲਾ ਕਿਉਂ ਹੋ ਰਿਹਾ? ਫਿਰ ਮੈਂ ਇੱਧਰ ਆ ਕੇ ਨੋਟਿਸ ਕੀਤਾ, ਹੋਰ ਹੋਰ ਜਗ੍ਹਾ ਜਿੱਥੇ ਜਿੱਥੇ ਟੂਟੀਆਂ ਹੈਗੀਆਂ ਵੀ ਸਾਰੀ ਜਗ੍ਹਾ ਹੀ ਪ੍ਰੋਬਲਮ ਹੈ। ਠੀਕ ਹੈ ਜੀ, ਆਪਾਂ ਇਹਨੂੰ ਉਹ ਕਰਦੇ ਹਾਂ, ਡੋਲਦੇ ਹਾਂ। ਓਕੇ, ਹਾਂਜੀ ਵਾਹਿਗੁਰੂ ਜੀ, ਜੇ ਆਪਾਂ ਨੂੰ ਨਾ ਪਤਾ ਹੋਵੇ ਨਾ ਤੇ ਗਲਤ ਇਨਫੋਰਮੇਸ਼ਨ ਨਹੀਂ ਦੇਣੀ ਚਾਹੀਦੀ। ਪਹਿਲਾਂ ਮੈਂ ਵੀਡੀਓ ਸਟਾਰਟ ਕਰਕੇ ਬੈਠ ਗਈ ਵੀ ਗੰਦਾ ਪਾਣੀ ਆ ਗਿਆ। ਹੁਣ ਇੱਧਰ ਵੀਰ ਜੀ ਉਹਨਾਂ ਨੂੰ ਪੁੱਛ ਕੇ ਆਈ ਆ, ਉਹ ਕਹਿੰਦੇ ਵੀ ਚੱਲਣ ਦੋ, ਚੱਲਣ ਦੋ। ਸਿਰਫ ਦਸ ਕੁ ਮਿੰਟ ਚੱਲੇ ਆ ਜੀ ਇਹ। ਤੇ ਦੇਖੋ ਪਾਣੀ ਹੈ ਜਿਹੜਾ ਇਹ, ਮੈਂ ਤੁਹਾਨੂੰ ਦਿਖਾਉਂਦੀ ਆ ਬੰਦ ਕਰਕੇ। ਇਹ ਲਓ, ਇਹ ਸਾਫ਼ ਹੋ ਗਿਆ ਦਸ ਮਿੰਟ ਬਾਅਦ। ਇਹ ਕਹਿੰਦੇ ਜੀ ਉਹ ਕਰਿਆ ਸੀਗਾ ਆਪਣਾ ਕੋਈ ਨਾ ਉਹ ਹੋਣੀ ਇਹਨਾਂ ਦੇ ਬਾਥਰੂਮ ਦੀ ਟੂਟੀ ਲੀਕ ਆ। ਮੇਰੇ ਵਾਲੇ ਬਾਥਰੂਮ ਤਾਂ ਓਕੇ ਹੈ, ਇਹਨਾਂ ਦੇ ਬਾਥਰੂਮ ਦਾ ਕੋਈ ਪ੍ਰੋਬਲਮ ਹੋਣੀ ਟੂਟੀ ਦੀ, ਤੇ ਉਹ ਠੀਕ ਕਰਵਾਈ ਹੈ ਜੀ। ਤਾਂ ਕਰਕੇ ਉਹ ਫਿਰ ਜਦੋਂ ਠੀਕ ਕਰਵਾਈ ਹੈ ਫਿਰ ਇਸ ਤਰ੍ਹਾਂ ਹੋ ਗਿਆ ਸੀ। ਇਹ ਦੇਖੋ, ਪਹਿਲਾਂ ਵੀ ਮੈਂ ਤੁਹਾਨੂੰ ਦਿਖਾਇਆ ਸੀ, ਮੈਂ ਤੁਹਾਨੂੰ ਹੁਣ ਵੀ ਦਿਖਾਉਣੀ ਆ।
ਇਹ ਦੇਖੋ, ਇਹ ਪਾਣੀ ਬਿਲਕੁਲ ਸਾਫ਼ ਹੈ ਜੀ ਹੁਣ। ਪਹਿਲਾਂ ਬਹੁਤ ਗੰਦਾ ਸੀ। ਉਹ ਗੰਦਾ ਦਾ ਕਾਰਨ ਮੈਂ ਪੁੱਛ ਕੇ ਆਈ ਹਾਂ ਜੀ, ਉਹ ਕਹਿੰਦੇ ਵੀ ਅਸੀਂ ਆਹ ਠੀਕ ਕਰਵਾਈ ਸੀਗੀ, ਤੁਹਾਨੂੰ ਦੱਸਣਾ ਭੁੱਲ ਗਏ ਵੀ ਚੱਲ ਵੀ ਇਸ ਤਰ੍ਹਾਂ ਸੀਗਾ ਵੀ ਉਹ ਦਸ ਦਸ ਕੁ ਮਿੰਟ ਟੂਟੀਆਂ ਚਲਾਉਣੀਆਂ ਪੈਂਦੀਆਂ ਨੇ, ਫਿਰ ਉਸ ਤੋਂ ਬਾਅਦ ਸਾਫ਼ ਹੋ ਜਾਂਦਾ ਹੈ। ਵੈਸੇ ਇੱਥੇ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਜਿਹੜੀ ਪੀਣਾ ਦੂਜਾ ਪਾਣੀ ਹੀ ਚਾਹੀਦਾ ਜੀ, ਫਿਰ ਵੀ ਪੀਣ ਦੇ ਵਿੱਚ ਨਹੀਂ ਰਿਸਕ ਲੈਣਾ ਚਾਹੀਦਾ, ਸਿਹਤ ਸਭ ਤੋਂ ਜ਼ਰੂਰੀ ਤੇ ਪਹਿਲਾਂ ਹੈ। ਬਾਕੀ ਪਾਣੀ ਓਕੇ ਹੈ ਕਹਿੰਦੇ ਵੀ, ਇਹ ਤਾਂ ਸਿਰਫ ਉਹ ਠੀਕ ਕਰਾਉਣ ਕਰਕੇ ਸੀਗਾ ਜੀ।